ਭਾਰਤੀ ਰੁਪਏ ਦੇ ਵਿੱਚ ਲਗਾਤਾਰ ਗਿਰਾਵਟ ਨਜ਼ਰ ਆ ਰਹੀ ਹੈ ਜੀ ਬਿਲਕੁਲ ਲਗਾਤਾਰ ਕਮਜ਼ੋਰ ਹੁੰਦਾ ਜਾ ਰਿਹਾ ਜਦੋਂ ਅਸੀਂ ਗੱਲ 3 ਦਸੰਬਰ ਦੀ ਕਰਦੇ ਹਾਂ ਤੇ ਭਾਰਤੀ ਰੁਪਏ ਦੇ ਵਿੱਚ ਗਿਰਾਵਟ 25 ਪੈਸੇ ਦੀ ਗਿਰਾਵਟ ਆ ਕੇ 90.21 ਰੁਪਏ ਪ੍ਰਤੀ ਡਾਲਰ ਦੇ ਸਭ ਤੋਂ ਹੇਠਲੇ ਪੱਧਰ ਤੇ ਬੰਦ ਹੋਇਆ ਜੀ ਬਿਲਕੁਲ ਇਹ ਕੁਝ ਦਿਨਾਂ ਦੇ ਵਿੱਚ ਤੀਜੀ ਵੱਡੀ ਗਿਰਾਵਟ ਹੈ ਔਰ ਡਾਲਰ ਦਾ ਇੰਨਾ ਜ਼ਿਆਦਾ ਮਹਿੰਗਾ ਹੋਣਾ ਸਿਰਫ ਆਰਥਿਕ ਅੰਕੜਿਆਂ ਦਾ ਮਾਮਲਾ ਹੀ ਨਹੀਂ ਹੈ ਜਦੋਂ ਅਸੀਂ ਗੱਲ ਕਰਦੇ ਹਾਂ ਸਿੱਧੇ ਤੌਰ ਤੇ ਪੈਟਰੋਲ ਗੈਜੇਟਸ EMI ਸਿੱਕੇ ਤੇ ਰੋਜ਼ਾਨਾ ਖਰਚਿਆਂ ਨੂੰ ਵੀ ਪ੍ਰਭਾਵਿਤ ਕਰਦਾ ਹੈ ਵੱਖ-ਵੱਖ ਤਰੀਕੇ ਦੇ ਨਾਲ ਹੀ ਪ੍ਰਭਾਵਿਤ ਕਰ ਰਿਹਾ ਹੈ ਸਾਡੇ ਖਰਚਿਆਂ ਨੂੰ ਜਦੋਂ ਅਸੀਂ ਗੱਲ ਕਰਦੇ ਹਾਂ ਪੈਟਰੋਲ ਦੀ ਡੀਜ਼ਲ ਦੀ ਤੇ ਨਾਲ ਦੇ ਨਾਲ ਸਬਜ਼ੀਆਂ ਤੇ ਦੁੱਧ ਦੇ ਤੇ ਇਹਨਾਂ ਨੂੰ ਲੈ ਕੇ ਮਹਿੰਗਾਈ ਫੱਦ ਸਕਦੀ ਹੈ ਭਾਰਤ ਵਿਦੇਸ਼ਾਂ ਤੋਂ ਵੱਡੀ ਮਾਤਰਾ ਦੇ ਵਿੱਚ ਪੈਟਰੋਲ ਡੀਜ਼ਲ ਅਤੇ ਗੈਸ ਦਾ ਆਯਾਤ ਕਰਦਾ ਹੈ ਔਰ ਜਦੋਂ ਅਸੀਂ ਡਾਲਰ ਦੀ ਗੱਲ ਕਰਦੇ ਹਾਂ ਉਹ ਜਦੋਂ ਮਜ਼ਬੂਤ ਹੁੰਦਾ ਹੈ ਤੇ ਇਹਨਾਂ ਵਸਤੂਆਂ ਦੀ ਕੀਮਤ ਜਿਹੜੀ ਹੈ ਉਹ ਵੱਧ ਹੀ ਜਾਂਦੀ ਹੈ ਇਹ ਪ੍ਰਭਾਵ ਸਿੱਧੇ ਤੌਰ ਤੇ ਪੈਟਰੋਲ ਪੰਪਾਂ ਦੇ ਉੱਪਰ ਸੂਸ ਕੀਤਾ ਜਾਂਦਾ ਹੈ ਔਰ ਜਿਵੇਂ ਜਿਵੇਂ ਜਦੋਂ ਅਸੀਂ ਬਾਲਣ ਦੀ ਗੱਲ ਕਰਦੇ ਹਾਂ ਜਿਵੇਂ ਜਿਵੇਂ ਬਾਲਣ ਮਹਿੰਗਾ ਹੁੰਦਾ ਜਾਂਦਾ ਹੈ ਉਸੇ ਤਰੀਕੇ ਦੇ ਨਾਲ ਆਵਾਜਾਈ ਦੀਆਂ ਲਾਗਤਾਂ ਦੇ ਵਿੱਚ ਵੀ ਖਾਸਾ ਵਾਧਾ ਹੋ ਜਾਂਦਾ ਹੈ ਤੇ ਇਹ ਵਧੀ ਹੋਈ ਲਾਗਤ ਰੋਜ਼ਮਰਾਂ ਦੀਆਂ ਵਸਤੂਆਂ ਜਿਨ੍ਹਾਂ ਦਾ ਅਸੀਂ ਇਸਤੇਮਾਲ ਕਰਦੇ ਹਾਂ ਸਬਜ਼ੀਆਂ ਕਰਿਆਨਾ ਦੁੱਧ ਕੱਪੜੇ ਇਹਨਾਂ ਸਾਰਿਆਂ ਦੇ ਵਿੱਚ ਵੀ ਤੇਜ਼ੀ ਆ ਜਾਂਦੀ ਹੈ ਜਦੋਂ ਅਸੀਂ ਰੁਪਏ ਦੀ ਕਮਜ਼ੋਰੀ ਦੀ ਗੱਲ ਕਰਦੇ ਹਾਂ ਤੇ ਇਸ ਦਾ ਅਸਰ ਪੂਰੇ ਬਾਜ਼ਾਰ ਦੇ ਵਿੱਚ ਹੁੰਦਾ ਹੈ ਤੇ ਮਹਿੰਗਾਈ ਵਧ ਜਾਂਦੀ ਹੈ ਤੇ ਇੱਕ ਲੜੀ ਪ੍ਰਤੀਕਿਰਿਆ ਜਿਹੜੀ ਹੈ ਉਹ ਚੱਲ ਹੋ ਜਾਂਦੀ ਹੈ ਇਸ ਦੇ ਨਾਲ ਮੋਬਾਈਲ ਫੋਨ ਲੈਪਟਾਪ ਫ੍ਰਿਜ ਗੈਜਟਸ ਅਤੇ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਮਹਿੰਗੇ ਹੋਣ ਦੇ ਅਸਰ ਵੀ ਵਧ ਜਾਂਦੇ ਨੇ ਔਰ ਇਲੈਕਟ੍ਰੋਨਿਕਸ ਦੀ ਗੱਲ ਕਰਦੇ ਹਾਂ ਤੇ ਇਲੈਕਟ੍ਰੋਨਿਕਸ ਵਸਤੂਆਂ ਦੇ ਆਯਾਤ ਕੀਤੇ 부ਜਿਆਂ ਦੀ ਵਰਤੋਂ ਜਦੋਂ ਅਸੀਂ ਕਰਦੇ ਹਾਂ ਤੇ ਇਹਨਾਂ ਦਾ ਭੁਗਤਾਨ ਵੀ ਡਾਲਰ ਰਾਹੀਂ ਕੀਤਾ ਜਾਂਦਾ ਹੈ ਜਿਵੇਂ ਜਿਵੇਂ ਡਾਲਰ ਦੀ ਕੀਮਤ ਵੱਧਦੀ ਹੈ ਇਸੇ ਤਰੀਕੇ ਦੇ ਨਾਲ ਕੰਪਨੀਆਂ ਦੀਆਂ ਲਾਗਤਾਂ ਵੀ ਵੱਧ ਜਾਂਦੀਆਂ ਨੇ ਤੇ ਇਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਇਹਨਾਂ ਦੀਆਂ ਕੀਮਤਾਂ ਹੋਰ ਜ਼ਿਆਦਾ ਵੱਧ ਜਾਂਦੀਆਂ ਨੇ ਜਦੋਂ ਅਸੀਂ ਗੱਲ ਕਰਦੇ ਹਾਂ ਹਾਂ ਟੈਲੀਵਿਜ਼ਨਸ ਦੀ ਲੈਪਟਾਪਸ ਦੀ ਫੋਨਸ ਦੀ ਤੇ ਰਸੋਈ ਦੇ ਉਪਕਰਨਾ ਦੇ ਤੇ ਇਹਨਾਂ ਦੀਆਂ ਕੀਮਤਾਂ 'ਚ ਵੀ ਹਸਾਵਾਦਾ ਹੋ ਜਾਂਦਾ ਹੈ ਸਟਾਕ ਮਾਰਕਰ ਦੇ ਵਿੱਚ ਵੀ ਇਹ ਸਥਿਰਤਾ ਨਜ਼ਰ ਆ ਜਾਂਦੀ ਹੈ ਜਦੋਂ ਰੁਪਇਆ ਕਮਜ਼ੋਰ ਹੋ ਜਾਂਦਾ ਹੈ ਤਾਂ ਇਸ ਦਾ ਪ੍ਰਭਾਵ ਸੈਕਟਰ ਅਨੁਸਾਰ ਵੱਖ-ਵੱਖ ਹੁੰਦਾ ਹੈ ਜਦੋਂ ਅਸੀਂ ਆਈਟੀ ਦੀ ਗੱਲ ਕਰਦੇ ਹਾਂ ਫਾਰਮਾਸਿਟਿਕਲ ਕੰਪਨੀਆਂ ਦੀ ਗੱਲ ਕਰਦੇ ਹਾਂ ਤੇ ਇਹਨਾਂ ਦੇ ਵਿੱਚ ਵੀ ਖਾਸਾ ਜਿਹੜਾ ਹੈ ਉਹ ਵਾਧਾ ਹੋ ਜਾਂਦਾ ਹੈ ਆਟੋ ਸਟੀਲ ਇਲੈਕਟ੍ਰੋਨਿਕਸ ਅਤੇ ਆਯਾਤ ਨਿਰਪੜ ਖੇਤਰਾਂ ਨੂੰ ਵੀ ਇਸ ਦਾ ਨੁਕਸਾਨ ਜ਼ਰੂਰ ਤੇ ਜ਼ਰੂਰ ਉਠਾਉਣਾ ਪੈਂਦਾ ਹੈ ਇਸ ਦੇ ਨਾਲ ਸਟਾਕ ਮਾਰਕੀਟ ਜਿਹੜੀ ਹੋ ਬਿਲਕੁਲ ਅਸਥਿਰ ਹੋ ਜਾਂਦੀ ਹੈ ਔਰ ਜਦੋਂ ਅਸੀਂ ਵਿਦੇਸ਼ੀ ਪੜਾਈ ਦੀ ਗੱਲ ਕਰਦੇ ਹਾਂ ਕਰਜ਼ਿਆਂ ਦੀ ਗੱਲ ਕਰਦੇ ਹਾਂ EMI ਦੀ ਗੱਲ ਕਰਦੇ ਹਾਂ ਫੀਸਾ ਰਹਿਣ ਸਹਿਣ ਦੇ ਖਰਚੇ ਤੇ ਹੋਰ ਖਰਚੇ ਦੇ ਉੱਪਰ ਵੀ ਸਿੱਧੇ ਤੌਰ ਤੇ ਅਸਰ ਹੁੰਦਾ ਹੈ ਵਿਦੇਸ਼ਾਂ ਵਿੱਚ ਜੋ ਵਿਦਿਆਰਥੀ ਪੜ੍ਹਾਈ ਕਰ ਰਹੇ ਹੁੰਦੇ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਅਸਰ ਹੁੰਦਾ ਹੈ ਜਦੋਂ ਮਹਿੰਗਾਈ ਵਧਦੀ ਹੈ ਤਾਂ ਆਰਬੀਆਈ ਵਿਆਜ ਦਰਾਂ ਨੂੰ ਘਟਾਉਣ ਤੋਂ ਪਰਹੇਜ਼ ਕਰਦਾ ਤੇ ਕਈ ਵਾਰ ਉਹਨਾਂ ਨੂੰ ਵਧਾਉਣਾ ਪੈਂਦਾ ਹੈ ਇਸ ਦਾ ਮਤਲਬ ਹੈ ਕਿ ਕਰੇਲੂ ਕਰਜ਼ੇ ਕਾਰ ਕਰਜ਼ੇ ਤੇ ਨਿੱਜੀ ਕਰਜ਼ੇ ਸਾਰੇ ਹੀ ਮਹਿੰਗੇ ਹੋ ਜਾਂਦੇ ਨੇ ਤੇ ਈਐਮਆਈ ਜਿਹੜੀ ਹੈ ਉਹ ਵੱਧ ਜਾਂਦੀ ਹੈ ਔਰ ਜਦੋਂ ਅਸੀਂ ਰੋਜ਼ਾਨਾ ਦੀਆਂ ਬਚਤਾਂ ਦੀ ਗੱਲ ਕਰਦੇ ਹਾਂ ਨਿਵੇਸ਼ ਦੀ ਗੱਲ ਕਰਦੇ ਹਾਂ ਤੇ ਇਹਨਾਂ ਦੇ ਉੱਪਰ ਵੀ ਪਰਭਾਵ ਉਪੰਤ ਹੈ ਸਵਾਦ ਰਹਿਮੇਂ ਗਈ ਤਾਂ ਔਰ ਜਦੋਂ ਅਸੀਂ ਬਚਤ ਦੀ ਗੱਲ ਕਰਦੇ ਹਾਂ ਤੇ ਸਾਨੂੰ ਬਚਤ ਜਿਹੜੀ ਹੈ ਉਹ ਬਹੁਤ ਹੀ ਘਟ ਜਾਂਦੀ ਹੈ ਇਹਨਾਂ ਚੀਜ਼ਾਂ ਨੂੰ ਖਰੀਦਣ ਦੇ ਵਿੱਚ ਔਰ ਨਿਸ਼ਚਿਤ ਆਮਦਨ ਨਿਵੇਸ਼ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਐਫ ਡੀਜ਼ ਨੇ ਆਰ ਡੀਜ਼ ਨੇ ਉਹਨਾਂ ਦੇ ਉੱਪਰ ਵੀ ਰਿਟਰਨ ਜਿਹੜੇ ਨੇ ਉਹਨਾਂ ਦੇ ਮਹਿੰਗਾਈ ਦੇ ਮੁਕਾਬਲੇ ਕਮਜ਼ੋਰ ਹੋ ਜਾਂਦਾ ਹੈ ਸੋ ਜਦੋਂ ਡਾਲਰ ਦੀ ਕੀਮਤ ਵੱਧਦੀ ਹੈ ਰੁਪਏ ਦੀ ਕੀਮਤ ਜਿਹੜੀ ਹੈ ਉਹ ਘਟਦੀ ਹੈ ਇਸਦੀ ਵੈਲਿਊ ਜਿਦਾ ਜਿਦਾ ਘਟਦੀ ਜਾਂਦੀ ਹੈ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਰੇਟ ਜਿਹੜਾ ਹੈ ਉਹ ਮਾਰਕੀਟ ਦੇ ਵਿੱਚ ਵੱਧ ਜਾਂਦਾ ਹੈ ਹੈ ਭਾਰਤੀ ਰੁਪਇਆ ਜੋ ਲਗਾਤਾਰ ਕਮਜ਼ੋਰ ਹੋ ਰਿਹਾ ਹੈ ਇਸ ਦੇ ਨਾਲ ਮਹਿੰਗਾਈ ਵਧ ਰਹੀ ਹੈ ਔਰ ਖਾਸ ਚੀਜ਼ਾਂ ਨੇ ਜਿਨ੍ਹਾਂ ਦੇ ਉੱਪਰ ਮਹਿੰਗਾਈ ਦਾ ਅਸਰ ਆ ਰਿਹਾ ਹੈ